ਪੰਜਾਬ ਵਿੱਚ ਜਿੱਥੇ ਚੋਣਾਂ ਦਾ ਦੌਰ ਚੱਲ ਰਿਹਾ, ਤਾਂ ਉੱਥੇ ਹੀ ਹਲਕਾ ਸੰਗਰੂਰ ਦਾ ਇੱਕ ਮਸਲਾ ਸੁਪਰੀਮ ਕੋਰਟ ਪਹੁੰਚਿਆ ਤੇ ਇਸ ਮਸਲੇ ਤੇ ਸੁਪਰੀਮ ਕੋਰਟ ਨੇ ਨੋਟਿਸ ਜਿਹੜਾ ਉਹ ਜਾਰੀ ਕਰ ਦਿੱਤਾ ਹੈ। ਤਾਂ ਜਿੱਥੇ ਇੱਕ ਪਾਸੇ ਚੋਣ ਪ੍ਰਚਾਰ ਪੂਰੇ ਸਿਖਰਾਂ ਤੇ ਚੱਲ ਰਿਹਾ, ਤਾਂ ਉਧਰ ਅਹਿਮ ਮਸਲਾ ਜਿਹੜਾ ਉਹ ਸੁਪਰੀਮ ਕੋਰਟ 'ਚ ਪਹੁੰਚਿਆ ਹੋਇਆ, ਜਿਸ ਨੂੰ ਲੈ ਕੇ ਸੁਪਰੀਮ ਕੋਰਟ ਨੇ ਐਕਸ਼ਨ ਲੈਂਦਿਆਂ ਨੋਟਿਸ ਸਰਕਾਰ ਨੂੰ ਜਾਰੀ ਕੀਤਾ ਹੈ। ਤਾਂ ਦੱਸ ਦਈਏ ਕਿ ਹਲਕਾ ਧੂਰੀ ਦੇ ਪਿੰਡ ਲੱਡਾ ਕੋਠੀ 'ਚ ਇੱਕ ਸੀਮੈਂਟ ਦਾ ਪਲਾਂਟ ਲੱਗਣ ਜਾ ਰਿਹਾ ਹੈ, ਉਸ ਨੂੰ ਲੈ ਕੇ ਇੱਕ ਅਪੀਲ ਹੈ ਜਿਹੜੀ ਉਹ ਦਾਇਰ ਕੀਤੀ ਗਈ ਸੀ ਸੁਪਰੀਮ ਕੋਰਟ 'ਚ। ਤਾਂ ਉਸ ਮਸਲੇ ਨੂੰ ਲੈ ਕੇ ਸੁਪਰੀਮ ਕੋਰਟ ਨੇ ਹੁਣ ਨੋਟਿਸ ਹੈ ਜਿਹੜਾ ਉਕਤ ਪ੍ਰਸ਼ਾਸਨ ਨੂੰ ਜਾਰੀ ਕੀਤਾ ਹੈ। ਤਾਂ ਉੱਥੇ ਹੀ ਇਸ ਮਸਲੇ ਨੂੰ ਸੇਖੋਂ ਜਿਹੜੇ ਦੇ ਕਿ ਸਮਾਜ ਤੌਰੀ ਸਮਾਜ ਸੇਵੀ ਦੇ ਤੌਰ ਤੇ ਕੰਮਕਾਰ ਕਰ ਰਹੇ ਆ, ਤਾਂ ਉਹਨਾਂ ਵੱਲੋਂ ਇਹ ਮਸਲਾ ਸੁਪਰੀਮ ਕੋਰਟ 'ਚ ਲਿਜਾਇਆ ਗਿਆ ਸੀ, ਜਿਸ ਵਿੱਚ ਕਿ ਉਹਨਾਂ ਨੇ ਆਪਣਾ ਦਲੀਲ ਰੱਖੀ ਸੀ ਕਿ ਲੋਕ ਪਹਿਲਾਂ ਹੀ ਇੱਥੇ ਕੈਂਸਰ ਦੇ ਮਰੀਜ਼ ਨੇ ਅਤੇ ਬਹੁਤ ਸਾਰੀ ਵੱਡੀ ਗਿਣਤੀ 'ਚ ਲੋਕ ਕੈਂਸਰ ਦੀ ਬਿਮਾਰੀ ਦਾ ਸਾਹਮਣਾ ਕਰ ਰਹੇ ਨੇ। ਤਾਂ ਅਜਿਹੇ ਵਿੱਚ ਵਾਤਾਵਰਨ ਨੂੰ ਮੁੱਖ ਰੱਖਦਿਆਂ ਉਹਨਾਂ ਨੇ ਦੱਸਿਆ ਹੈ ਕਿ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣ ਦੇ ਲਈ ਇੱਥੇ ਕਿਸੇ ਤਰ੍ਹਾਂ ਦਾ ਪਲਾਂਟ ਨਾ ਲਗਾਇਆ ਜਾਵੇ। ਤਾਂ ਮੌਕੇ ਤੇ ਜੋ ਹਾਲਾਤ ਨੇ ਉਹਨਾਂ ਨੂੰ ਸਭ ਕੁਝ ਭਾਂਫਣ ਦੇ ਲਈ ਸੁਪਰੀਮ ਕੋਰਟ ਨੇ ਇੱਕ ਨੋਟਿਸ ਆ ਉਹ ਜਾਰੀ ਕੀਤਾ, ਜਿਸ ਬਾਰੇ ਜਾਣਕਾਰੀ ਮਿਲ ਰਹੀ ਹੈ ਕਿ ਸਟੇਟਸ ਰਿਪੋਰਟ ਹੈ ਜਿਹੜੀ ਮੰਗੀ ਗਈ ਹੈ ਕਿ ਕਿੱਦਾਂ ਦੇ ਹਾਲਾਤ ਨੇ, ਕੀ ਇੱਥੇ ਸੀਮੈਂਟ ਪਲਾਂਟ ਜਿਹੜਾ ਲਗਾਇਆ ਜਾ ਸਕਦਾ ਜਾਂ ਨਹੀਂ। ਅਜਿਹੇ ਜਿਹੜੇ ਆ ਨੋਟਿਸ ਉਹ ਜਾਰੀ ਹੋਇਆ ਸਰਕਾਰ ਨੂੰ। ਤਾਂ ਪ੍ਰਸ਼ਾਸਨ ਦੇ ਲਈ ਵੱਡਾ ਜਿਹੜਾ ਇੱਕ ਚਰਚਾ ਦਾ ਵਿਸ਼ਾ ਇਹ ਨੋਟਿਸ ਬਣ ਗਿਆ, ਕਿਉਂਕਿ ਇੱਕ ਪਾਸੇ ਤਾਂ ਲੋਕ ਸਭਾ ਚੋਣਾਂ ਚੱਲ ਰਹੀਆਂ ਨੇ ਤੇ ਉੱਥੇ ਹੀ ਅਹਿਮ ਮੁੱਦਾ ਜਿਹੜਾ ਲੋਕਾਂ ਦੀ ਸਿਹਤ ਨਾਲ ਸਿੱਧਾ ਸਿੱਧਾ ਜੁੜਿਆ ਹੋਇਆ, ਉਸ ਨੂੰ ਲੈ ਕੇ ਸਮਾਜ ਸੇਵੀ ਮੈਡਮ ਨੇ ਜਿਹੜੇ ਸੇਖੋਂ ਉਹ ਸੁਪਰੀਮ ਕੋਰਟ ਪਹੁੰਚੇ ਨੇ ਤੇ ਉਹਨਾਂ ਦੇ ਇਸ ਅਪੀਲ ਤੇ ਜਿਹੜਾ ਇੱਕ ਨੋਟਿਸ ਆ ਉਹ ਜਾਰੀ ਹੋਇਆ। ਇਸ ਨੋਟਿਸ ਬਾਰੇ ਸੇਖੋਂ ਨੇ ਜਿਹੜੇ ਆ ਜਾਣਕਾਰੀ ਦਿੱਤੀ ਹੈ, ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬੇਸਿਕ ਹਾਈਲਾਈਟ ਇਸ਼ੂਜ਼ ਹੈਗੇ ਜੀ, ਇੰਨੀਆਂ ਇਲੀਗਲ ਕੰਸਟਰਕਸ਼ਨਸ ਹੋ ਰਹੀਆਂ ਸ਼ਹਿਰ 'ਚ, ਜਿੱਥੇ ਜੀ ਕਰਦਾ ਹੈ ਸਰਕਾਰੀ ਲੈਂਡ ਦੱਬ ਕੇ ਵੀ ਉੱਥੇ ਵੀ ਕੰਸਟਰਕਸ਼ਨ ਕਰ ਲੈਂਦੇ ਆ। ਅਸੀਂ ਇੰਨੀਆਂ ਕੰਪਲੇਂਟਾਂ ਕੀਤੀਆਂ, ਪਤਾ ਨਹੀਂ ਮਿਊਨਿਸਪਲ ਕਮੇਟੀ ਸੁੱਤੀ ਹੋਈ ਹੈ, ਰਿਹਾਇਸ਼ੀ ਨਕਸ਼ਾ ਪਾਸ ਕਰਾ ਕੇ ਕਮਰਸ਼ੀਅਲ ਕਰ ਦਿੰਦੇ। ਲੋਕੀ ਇਹ ਨਹੀਂ ਸੋਚਦੇ ਅਗਲੇ ਦਸ ਸਾਲਾਂ 'ਚ ਹੋਊ ਕੀ। ਇਨਕਰੋਚਮੈਂਟ ਇੰਨੀ ਹੋਈ ਹੈਗੀ, ਉਹਦਾ ਕੋਈ ਕਿਸੇ ਨੂੰ ਹਿਸਾਬ ਨਹੀਂ ਹੈਗਾ। ਦਰਖਤ ਇੰਨੇ ਕੱਟੇ ਗਏ ਹੈ ਵੀ ਹੁਣ Honourable Chief Justice Punjab Haryana High Court ਤੋਂ ਸਾਨੂੰ ਸਟੇ ਆਰਡਰ ਆਇਆ ਹੋਇਆ ਹੈਗਾ। ਅਸੀਂ ਹਾਲੇ ਲੜ ਰਹੇ ਉੱਥੇ ਲੜਾਈ, ਪਰ ਉਹ ਵੀ ਨਹੀਂ ਕੋਈ ਕਿਸੇ ਨੇ ਗੌਰ ਕੀਤੀ। ਹਾਲੇ ਵੀ ਦਰਖਤ ਕੱਟੀ ਜਾ ਰਹੇ ਜੀ, ਕੰਪਲੇਂਟਾਂ ਪਾ ਰਹੀਆਂ, ਕੋਈ ਐਕਸ਼ਨ ਨਹੀਂ ਹੁੰਦਾ।
ਤੇ ਇੱਕ ਬੜੀ ਵੱਡੀ ਗੱਲ, ਕਿਸੇ ਨੂੰ ਪਤਾ ਨਹੀਂ ਪਤਾ ਹੈ, ਨਹੀਂ ਪਤਾ, ਇੱਥੇ ਇੱਕ ਸੀਮੈਂਟ ਪਲਾਂਟ ਆ ਰਿਹਾ ਸੀਗਾ। ਉਹ ਹੈਗੀ ਡੈਜ਼ਿਗਨੇਟਿਡ ਐਗਰੀਕਲਚਰਲ ਜ਼ੋਨ ਹੈ ਜੀ, ਖੇਤੀਬਾੜੀ ਦੀ, ਨੋਟੀਫਾਈਡ ਮਾਸਟਰ ਪਲਾਨ, ਜਿੱਥੇ ਆਪਣਾ ਲੱਡਾ ਕੋਠੀ ਪੁਲਿਸ ਟ੍ਰੇਨਿੰਗ ਸੈਂਟਰ ਹੈ, ਬਸੰਤ ਵੈਲੀ ਸਕੂਲ ਉਹਦੇ ਬਿਲਕੁਲ ਨਾਲ। ਦੋ ਸਾਲ ਪਹਿਲਾਂ ਲੱਗਿਆ। ਅਸੀਂ ਹੁਣ ਸੁਪਰੀਮ ਕੋਰਟ ਪਹੁੰਚ ਗਏ ਜੀ ਉਹਦੇ ਵਾਸਤੇ, ਤੇ ਆਨਰੇਬਲ ਸੁਪਰੀਮ ਕੋਰਟ ਤੋਂ ਆ ਆਰਡਰ ਆਇਆ ਹੋਇਆ ਹੈਗਾ ਜੀ, ਜਿਹਦੇ ਚ ਰਾਹਤ ਮਿਲੀ ਹੈ। ਇਸ ਤੋਂ ਬਾਅਦ ਅਸੀਂ ਬੋਲ ਨਹੀਂ ਸਕਦੇ। ਨੋਟਿਸ ਹੋ ਗਿਆ ਜੀ ਸਰਕਾਰ ਨੂੰ ਤੇ ਸ਼੍ਰੀ ਸੀਮੈਂਟ ਵਾਲਿਆਂ ਨੂੰ। ਪਰ ਇਹਦੇ ਜਿਹੜਾ ਵੱਡਾ ਰੋਲ ਅਸੀਂ
ਮੈਡਮ ਮੈਡਮ ਉਹਨਾਂ ਨੇ ਤਾਂ ਪਲਾਂਟ ਵਾਲਿਆਂ ਨੇ ਲਿਖ ਕੇ ਦੇ ਦਿੱਤਾ ਸੁਪਰੀਮ ਕੋਰਟ 'ਚ ਵੀ we have dropped the project.
ਨਹੀਂ ਨਹੀਂ ਜੀ, ਉਹਨਾਂ ਨੇ ਲਿਖਿਆ, ਅੰਡਰਟੇਕਿੰਗ ਦਿੱਤੀ ਵੀ ਅਸੀਂ ਕੁਝ ਕਰਨਾ ਨਹੀਂ। ਆ ਡਾਕਟਰ ਅਭਿਸ਼ੇਕ ਮਨੂ ਸਿੰਘਵੀ ਜੀ ਦਾ ਹਾਲੇ ਚੱਲ ਰਿਹਾ ਜੀ।
ਨਹੀਂ, ਉਹਨਾਂ ਨੇ ਲਿਖ ਕੇ ਤਾਂ ਦੇ ਦਿੱਤਾ ਨਾ ਵੀ ਅਸੀਂ ਕੁਛ ਨਹੀਂ ਕਰ ਰਹੇ ਪ੍ਰੋਜੈਕਟ ਦਾ।
ਨਹੀਂ ਨਹੀਂ ਨਹੀਂ, ਉਹਨਾਂ ਨੇ ਅੰਡਰਟੇਕਿੰਗ ਦਿੱਤੀ ਹੈ ਡਾਕਟਰ ਸਿੰਘਵੀ ਨੇ।
ਅੱਛਾ।
ਮਾਨਯੋਗ ਜਿਹੜਾ ਬੈਂਚ ਹੈ, ਉਹਨਾਂ ਨੇ ਉਹਨਾਂ ਨੂੰ ਅੰਡਰਟੇਕਿੰਗ ਦਿੱਤੀ, ਮੈਂ ਪੜ੍ਹ ਕੇ ਵੀ ਸੁਣਾ ਦਿੰਦੀ ਹਾਂ। In the meantime, as stated by learner, learned Senior Counsel Doctor Abhishek Manu Singhvi and Mister Siddharth Dave, that they will not proceed further with the project. As such, we are not issuing any interim directions based on the statements given by the learned senior counsel.
ਉਹਨਾਂ ਨੇ ਕਹਿ ਦਿੱਤਾ ਨਾ ਵੀ ਅਸੀਂ ਅੱਗੇ ਫਰਦਰ ਪ੍ਰੋਸੀਡ ਨਹੀਂ।
ਜਿੰਨੀ ਦੇਰ ਤੱਕ ਕੇਸ ਨੋਟਿਸ ਹੈ ਐਂਡ ਨੋਟਿਸ ਉਹਨਾਂ ਨੇ ਸਰਵ ਹੋ ਗਿਆ ਸਾਰਿਆਂ ਨੂੰ, ਟੂ the government also, ਤੇ ਹੋ ਗਿਆ।
ਜਿੰਨੀ ਦੇਰ ਕੇਸ ਚੱਲਣਾ।
ਤੇ ਇਹਦੇ 'ਚ ਬੜਾ ਵੱਡਾ, ਵੀ are very, ਸਾਨੂੰ ਪੂਰਾ ਫੇਥ ਹੈ ਸੁਪਰੀਮ ਕੋਰਟ ਤੇ, ਬਟ ਇਹਦੇ 'ਚ lone battle against the state machinery and corporate powerhouse, the farmers, school children and residents' plight was brought to the knowledge of former Attorney General of India, Mister Mukul Rohatgi, senior advocate, who has very graciously agreed to represent their case in the Supreme Court to get justice. So the people of the area involved are deeply grateful to Rohatgi ji. Shri Mukul Rohatgi ji ਕੋਲ ਅਪਰੋਚ ਕੀਤਾ, ਜਿਹੜੇ ਸੀਨੀਅਰ ਐਡਵੋਕੇਟ ਹੈ, former Attorney General of India, ਵੀ ਆਹ ਮਸਲਾ ਹੈਗਾ ਜੀ, ਜੇ ਇੱਥੇ ਪਲਾਂਟ ਲੱਗ ਗਿਆ, ਇੱਥੇ ਫਾਰਮਰਸ ਵੀ ਹੋ ਜਾਣਗੇ, ਅਠਾਰਾਂ ਸੌ ਬੱਚਾ ਸਕੂਲ 'ਚ ਹੈ, ਪੁਲਿਸ ਟ੍ਰੇਨਿੰਗ ਸੈਂਟਰ ਅੱਗੇ, ਸੌ ਘਰ ਨਾਇਕ ਬਸਤੀ 'ਚ ਹੈ। ਉਹਨਾਂ ਨੇ ਐਗਰੀ ਕੀਤਾ ਤੇ ਉਹ ਪਹਿਲੀ ਪੇਸ਼ੀ ਤੇ ਪੇਸ਼ ਹੋਏ ਤੇ ਸਾਨੂੰ ਰਾਹਤ ਮਿਲੀ ਹੈ ਤੇ ਸਾਨੂੰ ਪੂਰਾ ਫੇਥ ਹੈ, ਉਹ ਕਿਉਂਕਿ ਦਿਲੋਂ ਕਰ ਰਹੇ ਹੈ, ਉਹ ਸਾਨੂੰ ਕਾਮਯਾਬੀ ਬਖਸ਼ਣਗੇ, ਜਸਟਿਸ ਦਵਾਉਣ। So this is the matter. ਫਿਰ ਅੱਗੇ ਜੀ ਮਿਊਨਿਸਪਲ ਕਮੇਟੀ ਇੱਥੇ ਸੰਗਰੂਰ, ਅਸੀਂ ਜਿਹੜੇ ਸਾਰੇ ਪੁਰਾਣੇ ਸ਼ਹਿਰ ਨਿਵਾਸੀ ਅਸੀਂ ਰੈਪਰੈਜ਼ੈਂਟ ਕਰ ਰਹੇ ਹਾਂ, ਜਿਹੜੇ ਵਿਚਾਰੇ ਹੋਰ ਕਹਿੰਦੇ ਸਾਡੀ ਪਹੁੰਚ ਕਿਤੇ, ਅਸੀਂ ਬੋਲੀਏ ਕਿਤੇ।
ਪੰਜਾਬ ਵਿੱਚ ਜਿੱਥੇ ਚੋਣਾਂ ਦਾ ਦੌਰ ਚੱਲ ਰਿਹਾ ਤਾਂ ਉੱਥੇ ਹੀ ਹਲਕਾ ਸੰਗਰੂਰ ਦਾ ਇੱਕ ਮਸਲਾ ਸੁਪਰੀਮ ਕੋਰਟ ਪਹੁੰਚਿਆ ਤੇ ਇਸ ਮਸਲੇ ਤੇ ਸੁਪਰੀਮ ਕੋਰਟ ਨੇ ਨੋਟਿਸ ਜਿਹੜਾ ਉਹ ਜਾਰੀ ਕਰ ਦਿੱਤਾ ਹੈ। ਤਾਂ ਜਿੱਥੇ ਇੱਕ ਪਾਸੇ ਚੋਣ ਪ੍ਰਚਾਰ ਪੂਰੇ ਸਿਖਰਾਂ ਤੇ ਚੱਲ ਰਿਹਾ ਤਾਂ ਉਧਰ ਅਹਿਮ ਮਸਲਾ ਜਿਹੜਾ ਉਹ ਸੁਪਰੀਮ ਕੋਰਟ 'ਚ ਪਹੁੰਚਿਆ ਹੋਇਆ, ਜਿਸ ਨੂੰ ਲੈ ਕੇ ਸੁਪਰੀਮ ਕੋਰਟ ਨੇ ਐਕਸ਼ਨ ਲੈਂਦਿਆਂ ਨੋਟਿਸ ਸਰਕਾਰ ਨੂੰ ਜਾਰੀ ਕੀਤਾ ਹੈ। ਤਾਂ ਦੱਸ ਦਈਏ ਕਿ ਹਲਕਾ ਧੂਰੀ ਦੇ ਪਿੰਡ ਲੱਡਾ ਕੋਠੀ 'ਚ ਇੱਕ ਸੀਮੈਂਟ ਦਾ ਪਲਾਂਟ ਲੱਗਣ ਜਾ ਰਿਹਾ ਹੈ, ਉਸ ਨੂੰ ਲੈ ਕੇ ਇੱਕ ਅਪੀਲ ਹੈ ਜਿਹੜੀ ਉਹ ਦਾਇਰ ਕੀਤੀ ਗਈ ਸੀ ਸੁਪਰੀਮ ਕੋਰਟ 'ਚ। ਤਾਂ ਉਸ ਮਸਲੇ ਨੂੰ ਲੈ ਕੇ ਸੁਪਰੀਮ ਕੋਰਟ ਨੇ ਹੁਣ ਨੋਟਿਸ ਹੈ ਜਿਹੜਾ ਉਕਤ ਪ੍ਰਸ਼ਾਸਨ ਨੂੰ ਜਾਰੀ ਕੀਤਾ ਹੈ। ਤਾਂ ਉੱਥੇ ਹੀ ਇਸ ਮਸਲੇ ਨੂੰ ਸੇਖੋਂ ਜਿਹੜੇ ਨੇ ਕਿ ਸਮਾਜ ਤੌਰੀ ਸਮਾਜ ਸੇਵੀ ਦੇ ਤੌਰ ਤੇ ਕੰਮਕਾਰ ਕਰ ਰਹੇ ਆ, ਤਾਂ ਉਹਨਾਂ ਵੱਲੋਂ ਇਹ ਮਸਲਾ ਸੁਪਰੀਮ ਕੋਰਟ 'ਚ ਲਿਜਾਇਆ ਗਿਆ ਸੀ, ਜਿਸ ਵਿੱਚ ਕਿ ਉਹਨਾਂ ਨੇ ਆਪਣਾ ਦਲੀਲ ਰੱਖੀ ਸੀ ਕਿ ਲੋਕ ਪਹਿਲਾਂ ਹੀ ਇੱਥੇ ਕੈਂਸਰ ਦੇ ਮਰੀਜ਼ ਨੇ ਅਤੇ ਬਹੁਤ ਸਾਰੀ ਵੱਡੀ ਗਿਣਤੀ 'ਚ ਲੋਕ ਕੈਂਸਰ ਦੀ ਬਿਮਾਰੀ ਦਾ ਸਾਹਮਣਾ ਕਰ ਰਹੇ ਨੇ। ਤਾਂ ਅਜਿਹੇ ਵਿੱਚ ਵਾਤਾਵਰਨ ਨੂੰ ਮੁੱਖ ਰੱਖਦਿਆਂ ਉਹਨਾਂ ਨੇ ਦੱਸਿਆ ਹੈ ਕਿ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣ ਦੇ ਲਈ ਇੱਥੇ ਕਿਸੇ ਤਰ੍ਹਾਂ ਦਾ ਪਲਾਂਟ ਨਾ ਲਗਾਇਆ ਜਾਵੇ। ਤਾਂ ਮੌਕੇ ਤੇ ਜੋ ਹਾਲਾਤ ਨੇ ਉਹਨਾਂ ਨੂੰ ਸਭ ਕੁਝ ਭਾਂਫਣ ਦੇ ਲਈ ਸੁਪਰੀਮ ਕੋਰਟ ਨੇ ਇੱਕ ਨੋਟਿਸ ਆ ਉਹ ਜਾਰੀ ਕੀਤਾ, ਜਿਸ ਬਾਰੇ ਜਾਣਕਾਰੀ ਮਿਲ ਰਹੀ ਹੈ ਕਿ ਸਟੇਟਸ ਰਿਪੋਰਟ ਹੈ ਜਿਹੜੀ ਮੰਗੀ ਗਈ ਹੈ ਕਿ ਕਿੱਦਾਂ ਦੇ ਹਾਲਾਤ ਨੇ, ਕੀ ਇੱਥੇ ਸੀਮੈਂਟ ਪਲਾਂਟ ਜਿਹੜਾ ਲਗਾਇਆ ਜਾ ਸਕਦਾ ਜਾਂ ਨਹੀਂ। ਅਜਿਹੇ ਜਿਹੜੇ ਆ ਨੋਟਿਸ ਉਹ ਜਾਰੀ ਹੋਇਆ ਸਰਕਾਰ ਨੂੰ। ਤਾਂ ਪ੍ਰਸ਼ਾਸਨ ਦੇ ਲਈ ਵੱਡਾ ਜਿਹੜਾ ਇੱਕ ਚਰਚਾ ਦਾ ਵਿਸ਼ਾ ਇਹ ਨੋਟਿਸ ਬਣ ਗਿਆ, ਕਿਉਂਕਿ ਇੱਕ ਪਾਸੇ ਤਾਂ ਲੋਕ ਸਭਾ ਚੋਣਾਂ ਚੱਲ ਰਹੀਆਂ ਨੇ ਤੇ ਉੱਥੇ ਹੀ ਅਹਿਮ ਮੁੱਦਾ ਜਿਹੜਾ ਲੋਕਾਂ ਦੀ ਸਿਹਤ ਨਾਲ ਸਿੱਧਾ ਸਿੱਧਾ ਜੁੜਿਆ ਹੋਇਆ, ਉਸ ਨੂੰ ਲੈ ਕੇ ਸਮਾਜ ਸੇਵੀ ਮੈਡਮ ਨੇ ਜਿਹੜੇ ਸੇਖੋਂ ਉਹ ਸੁਪਰੀਮ ਕੋਰਟ ਪਹੁੰਚੇ ਨੇ ਤੇ ਉਹਨਾਂ ਦੇ ਇਸ ਅਪੀਲ ਤੇ ਜਿਹੜਾ ਇੱਕ ਨੋਟਿਸ ਆ ਉਹ ਜਾਰੀ ਹੋਇਆ। ਇਸ ਨੋਟਿਸ ਬਾਰੇ ਸੇਖੋਂ ਨੇ ਜਿਹੜੇ ਆ ਜਾਣਕਾਰੀ ਦਿੱਤੀ ਆ, ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਆ।
ਬੇਸਿਕ ਹਾਈਲਾਈਟ ਇਸ਼ੂਜ਼ ਹੈਗੇ ਜੀ, ਇੰਨੀਆਂ ਇਲੀਗਲ ਕੰਸਟਰਕਸ਼ਨਸ ਹੋ ਰਹੀਆਂ ਸ਼ਹਿਰ 'ਚ, ਜਿੱਥੇ ਜੀ ਕਰਦਾ ਹੈ ਸਰਕਾਰੀ ਲੈਂਡ ਦੱਬ ਕੇ ਵੀ ਉੱਥੇ ਵੀ ਕੰਸਟਰਕਸ਼ਨ ਕਰ ਲੈਂਦੇ ਆ। ਅਸੀਂ ਇੰਨੀਆਂ ਕੰਪਲੇਂਟਾਂ ਕੀਤੀਆਂ, ਪਤਾ ਨਹੀਂ ਮਿਊਨਿਸਪਲ ਕਮੇਟੀ ਸੁੱਤੀ ਹੋਈ ਹੈ, ਰਿਹਾਇਸ਼ੀ ਨਕਸ਼ਾ ਪਾਸ ਕਰਾ ਕੇ ਕਮਰਸ਼ੀਅਲ ਕਰ ਦਿੰਦੇ। ਲੋਕੀ ਇਹ ਨਹੀਂ ਸੋਚਦੇ ਅਗਲੇ ਦਸ ਸਾਲਾਂ 'ਚ ਹੋਊ ਕੀ। ਇਨਕਰੋਚਮੈਂਟ ਇੰਨੀ ਹੋਈ ਹੈਗੀ, ਉਹਦਾ ਕੋਈ ਕਿਸੇ ਨੂੰ ਹਿਸਾਬ ਨਹੀਂ ਹੈਗਾ। ਦਰਖਤ ਇੰਨੇ ਕੱਟੇ ਗਏ ਹੈ ਵੀ ਹੁਣ Honourable Chief Justice Punjab Haryana High Court ਤੋਂ ਸਾਨੂੰ ਸਟੇ ਆਰਡਰ ਆਇਆ ਹੋਇਆ ਹੈਗਾ। ਅਸੀਂ ਹਾਲੇ ਲੜ ਰਹੇ ਉੱਥੇ ਲੜਾਈ, ਪਰ ਉਹ ਵੀ ਨਹੀਂ ਕੋਈ ਕਿਸੇ ਨੇ ਗੌਰ ਕੀਤੀ। ਹਾਲੇ ਵੀ ਦਰਖਤ ਕੱਟੀ ਜਾ ਰਹੇ ਆ ਜੀ, ਕੰਪਲੇਂਟਾਂ ਪਾ ਰਹੀਆਂ, ਕੋਈ ਐਕਸ਼ਨ ਨਹੀਂ ਹੁੰਦਾ। ਤੇ ਇੱਕ ਬੜੀ ਵੱਡੀ ਗੱਲ ਕਿਸੇ ਨੂੰ ਪਤਾ ਨਹੀਂ ਪਤਾ ਹੈ ਨਹੀਂ ਪਤਾ, ਇੱਥੇ ਇੱਕ ਸੀਮੈਂਟ ਪਲਾਂਟ ਆ ਰਿਹਾ ਸੀਗਾ, ਉਹ ਹੈਗੀ ਡੈਜ਼ਿਗਨੇਟਿਡ ਐਗਰੀਕਲਚਰਲ ਜ਼ੋਨ ਹੈ ਜੀ, ਖੇਤੀਬਾੜੀ ਦੀ, ਨੋਟੀਫਾਈਡ ਮਾਸਟਰ ਪਲਾਨ, ਜਿੱਥੇ ਆਪਣਾ ਲੱਡਾ ਕੋਠੀ ਪੁਲਿਸ ਟ੍ਰੇਨਿੰਗ ਸੈਂਟਰ ਹੈ, ਬਸੰਤ ਵੈਲੀ ਸਕੂਲ ਉਹਦੇ ਬਿਲਕੁਲ ਨਾਲ। ਦੋ ਸਾਲ ਪਹਿਲਾਂ ਲੱਗਿਆ। ਅਸੀਂ ਹੁਣ ਸੁਪਰੀਮ ਕੋਰਟ ਪਹੁੰਚ ਗਏ ਜੀ ਉਹਦੇ ਵਾਸਤੇ, ਤੇ ਆਨਰੇਬਲ ਸੁਪਰੀਮ ਕੋਰਟ ਤੋਂ ਆ ਆਰਡਰ ਆਇਆ ਹੋਇਆ ਹੈਗਾ ਜੀ, ਜਿਹਦੇ ਚ ਰਾਹਤ ਮਿਲੀ ਹੈ। ਇਸ ਤੋਂ ਬਾਅਦ ਅਸੀਂ ਬੋਲ ਨਹੀਂ ਸਕਦੇ। ਨੋਟਿਸ ਹੋ ਗਿਆ ਜੀ ਸਰਕਾਰ ਨੂੰ ਤੇ ਸ਼੍ਰੀ ਸੀਮੈਂਟ ਵਾਲਿਆਂ ਨੂੰ। ਪਰ ਇਹਦੇ ਜਿਹੜਾ ਵੱਡਾ ਰੋਲ ਅਸੀਂ
ਮੈਡਮ, ਉਦੋਂ ਪਲਾਂਟ ਵਾਲਿਆਂ ਨੇ ਲਿਖ ਕੇ ਦੇ ਦਿੱਤਾ ਸੁਪਰੀਮ ਕੋਰਟ 'ਚ ਵੀ we have dropped the project.
ਨਹੀਂ ਨਹੀਂ ਜੀ, ਉਹਨਾਂ ਨੇ ਲਿਖਿਆ, ਅੰਡਰਟੇਕਿੰਗ ਦਿੱਤੀ ਵੀ ਅਸੀਂ ਕੁਝ ਕਰਨਾ ਨਹੀਂ। ਆਹ ਡਾਕਟਰ ਅਭਿਸ਼ੇਕ ਮਨੂ ਸਿੰਘਵੀ ਜੀ ਦਾ ਹਾਲੇ ਚੱਲ ਰਿਹਾ ਜੀ।
ਨਹੀਂ, ਉਹਨਾਂ ਨੇ ਲਿਖ ਕੇ ਤਾਂ ਦੇ ਦਿੱਤਾ ਨਾ ਵੀ ਅਸੀਂ ਕੁਛ ਨਹੀਂ ਕਰ ਰਹੇ ਕਿ ਪ੍ਰੋਜੈਕਟ ਦਾ।
ਨਹੀਂ ਨਹੀਂ ਨਹੀਂ, ਉਹਨਾਂ ਨੇ ਅੰਡਰਟੇਕਿੰਗ ਦਿੱਤੀ ਹੈ ਡਾਕਟਰ ਸਿੰਘਵੀ ਨੇ।
ਅੱਛਾ।
ਅਹ ਮਾਨਯੋਗ ਜਿਹੜਾ ਬੈਂਚ ਹੈ, ਉਹਨਾਂ ਨੇ ਉਹਨਾਂ ਨੂੰ ਅੰਡਰਟੇਕਿੰਗ ਦਿੱਤੀ, ਮੈਂ ਪੜ੍ਹ ਕੇ ਵੀ ਸੁਣਾ ਦਿੰਦੀ ਹਾਂ। In the meantime, as stated by learner, learned Senior Counsel Doctor Abhishek Manu Singhvi and Mister Siddharth Dave, that they will not proceed further with the project. As such, we are not issuing any interim directions based on the statements given by the learned senior counsel.
ਉਹਨਾਂ ਨੇ ਕਹਿ ਦਿੱਤਾ ਨਾ ਵੀ ਅਸੀਂ ਅੱਗੇ ਫਰਦਰ ਪ੍ਰੋਸੀਡ ਨਹੀਂ।
ਜਿੰਨੀ ਦੇਰ ਤੱਕ ਕੇਸ ਨੋਟਿਸ ਹੈ ਐਂਡ ਨੋਟਿਸ ਉਹਨਾਂ ਨੇ ਸਰਵ ਹੋ ਗਿਆ ਸਾਰਿਆਂ ਨੂੰ, ਟੂ the government also, ਤੇ ਇਹ ਹੋ ਗਿਆ।
ਜਿੰਨੀ ਦੇਰ ਕੇਸ ਚੱਲਣਾ।
ਤੇ ਇਹਦੇ 'ਚ ਬੜਾ ਵੱਡਾ, ਵੀ are very, ਸਾਨੂੰ ਪੂਰਾ ਫੇਥ ਹੈ ਸੁਪਰੀਮ ਕੋਰਟ ਤੇ, ਬਟ ਇਹਦੇ 'ਚ ਲੋਨ ਬੈਟਲ 'ਚ against the state machinery and corporate powerhouse, the farmers, school children and residents' plight was brought to the knowledge of former Attorney General of India, Mister Mukul Rohatgi, Senior Advocate, who has very graciously agreed to represent their case in the Supreme Court to get justice. So the people of the area involved are deeply grateful to Rohatgi ji. Shri Mukul Rohatgi ji ਕੋਲ ਅਪਰੋਚ ਕੀਤਾ, ਜਿਹੜੇ ਸੀਨੀਅਰ ਐਡਵੋਕੇਟ ਹੈ, former Attorney General of India, ਵੀ ਆਹ ਮਸਲਾ ਹੈਗਾ ਜੀ, ਜੇ ਇੱਥੇ ਪਲਾਂਟ ਲੱਗ ਗਿਆ, ਇੱਥੇ ਫਾਰਮਰਸ ਵੀ ਹੋ ਜਾਣਗੇ, ਅਠਾਰਾਂ ਸੌ ਬੱਚਾ ਸਕੂਲ 'ਚ ਹੈ, ਪੁਲਿਸ ਟ੍ਰੇਨਿੰਗ ਸੈਂਟਰ ਅੱਗੇ, ਸੌ ਘਰ ਨਾਇਕ ਬਸਤੀ 'ਚ ਹੈ। ਉਹਨਾਂ ਨੇ ਐਗਰੀ ਕੀਤਾ ਤੇ ਉਹ ਪਹਿਲੀ ਪੇਸ਼ੀ ਤੇ ਪੇਸ਼ ਹੋਏ ਤੇ ਸਾਨੂੰ ਰਾਹਤ ਮਿਲੀ ਹੈ ਤੇ ਸਾਨੂੰ ਪੂਰਾ ਫੇਥ ਹੈ, ਉਹ ਕਿਉਂਕਿ ਦਿਲੋਂ ਕਰ ਰਹੇ ਹੈ, ਉਹ ਸਾਨੂੰ ਕਾਮਯਾਬੀ ਬਖਸ਼ਣਗੇ, ਜਸਟਿਸ ਦਿਵਾਉਣ। So this is the matter. ਫਿਰ ਅੱਗੇ ਜੀ ਮਿਊਨਿਸਪਲ ਕਮੇਟੀ ਇੱਥੇ ਸੰਗਰੂਰ, ਅਸੀਂ ਜਿਹੜੇ ਸਾਰੇ ਪੁਰਾਣੇ ਸ਼ਹਿਰ ਨਿਵਾਸੀ ਅਸੀਂ ਰੈਪਰੈਜ਼ੈਂਟ ਕਰ ਰਹੇ ਹਾਂ, ਜਿਹੜੇ ਵਿਚਾਰੇ ਹੋਰ ਕਹਿੰਦੇ ਸਾਡੀ ਪਹੁੰਚ ਕਿਤੇ, ਅਸੀਂ ਬੋਲੀਏ ਕਿਤੇ।
ਪੰਜਾਬ ਵਿੱਚ ਜਿੱਥੇ ਚੋਣਾਂ ਦਾ ਦੌਰ ਚੱਲ ਰਿਹਾ ਤਾਂ ਉੱਥੇ ਹੀ ਹਲਕਾ ਸੰਗਰੂਰ ਦਾ ਇੱਕ ਮਸਲਾ ਸੁਪਰੀਮ ਕੋਰਟ ਪਹੁੰਚਿਆ ਤੇ ਇਸ ਮਸਲੇ ਤੇ ਸੁਪਰੀਮ ਕੋਰਟ ਨੇ ਨੋਟਿਸ ਜਿਹੜਾ ਉਹ ਜਾਰੀ ਕਰ ਦਿੱਤਾ ਹੈ। ਤਾਂ ਜਿੱਥੇ ਇੱਕ ਪਾਸੇ ਚੋਣ ਪ੍ਰਚਾਰ ਪੂਰੇ ਸਿਖਰਾਂ ਤੇ ਚੱਲ ਰਿਹਾ ਤਾਂ ਉਧਰ ਅਹਿਮ ਮਸਲਾ ਜਿਹੜਾ ਉਹ ਸੁਪਰੀਮ ਕੋਰਟ 'ਚ ਪਹੁੰਚਿਆ ਹੋਇਆ, ਜਿਸ ਨੂੰ ਲੈ ਕੇ ਸੁਪਰੀਮ ਕੋਰਟ ਨੇ ਐਕਸ਼ਨ ਲੈਂਦਿਆਂ ਨੋਟਿਸ ਸਰਕਾਰ ਨੂੰ ਜਾਰੀ ਕੀਤਾ ਹੈ। ਤਾਂ ਦੱਸ ਦਈਏ ਕਿ ਹਲਕਾ ਧੂਰੀ ਦੇ ਪਿੰਡ ਲੱਡਾ ਕੋਠੀ 'ਚ ਇੱਕ ਸੀਮੈਂਟ ਦਾ ਪਲਾਂਟ ਲੱਗਣ ਜਾ ਰਿਹਾ ਹੈ, ਉਸ ਨੂੰ ਲੈ ਕੇ ਇੱਕ ਅਪੀਲ ਹੈ ਜਿਹੜੀ ਉਹ ਦਾਇਰ ਕੀਤੀ ਗਈ ਸੀ ਸੁਪਰੀਮ ਕੋਰਟ 'ਚ। ਤਾਂ ਉਸ ਮਸਲੇ ਨੂੰ ਲੈ ਕੇ ਸੁਪਰੀਮ ਕੋਰਟ ਨੇ ਹੁਣ ਨੋਟਿਸ ਹੈ ਜਿਹੜਾ ਉਕਤ ਪ੍ਰਸ਼ਾਸਨ ਨੂੰ ਜਾਰੀ ਕੀਤਾ ਹੈ। ਤਾਂ ਉੱਥੇ ਹੀ ਇਸ ਮਸਲੇ ਨੂੰ ਸੇਖੋਂ ਜਿਹੜੇ ਦੇ ਕਿ ਸਮਾਜ ਤੌਰੀ ਸਮਾਜ ਸੇਵੀ ਦੇ ਤੌਰ ਤੇ ਕੰਮਕਾਰ ਕਰ ਰਹੇ ਆ, ਤਾਂ ਉਹਨਾਂ ਵੱਲੋਂ ਇਹ ਮਸਲਾ ਸੁਪਰੀਮ ਕੋਰਟ 'ਚ ਲਿਜਾਇਆ ਗਿਆ ਸੀ, ਜਿਸ ਵਿੱਚ ਕਿ ਉਹਨਾਂ ਨੇ ਆਪਣਾ ਦਲੀਲ ਰੱਖੀ ਸੀ ਕਿ ਲੋਕ ਪਹਿਲਾਂ ਹੀ ਇੱਥੇ ਕੈਂਸਰ ਦੇ ਮਰੀਜ਼ ਨੇ ਅਤੇ ਬਹੁਤ ਸਾਰੀ ਵੱਡੀ ਗਿਣਤੀ 'ਚ ਲੋਕ ਕੈਂਸਰ ਦੀ ਬਿਮਾਰੀ ਦਾ ਸਾਹਮਣਾ ਕਰ ਰਹੇ ਨੇ। ਤਾਂ ਅਜਿਹੇ ਵਿੱਚ ਵਾਤਾਵਰਨ ਨੂੰ ਮੁੱਖ ਰੱਖਦਿਆਂ ਉਹਨਾਂ ਨੇ ਦੱਸਿਆ ਹੈ ਕਿ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣ ਦੇ ਲਈ ਇੱਥੇ ਕਿਸੇ ਤਰ੍ਹਾਂ ਦਾ ਪਲਾਂਟ ਨਾ ਲਗਾਇਆ ਜਾਵੇ। ਤਾਂ ਮੌਕੇ ਤੇ ਜੋ ਹਾਲਾਤ ਨੇ ਉਹਨਾਂ ਨੂੰ ਸਭ ਕੁਝ ਭਾਂਫਣ ਦੇ ਲਈ ਸੁਪਰੀਮ ਕੋਰਟ ਨੇ ਇੱਕ ਨੋਟਿਸ ਆ ਉਹ ਜਾਰੀ ਕੀਤਾ, ਜਿਸ ਬਾਰੇ ਜਾਣਕਾਰੀ ਮਿਲ ਰਹੀ ਹੈ ਕਿ ਸਟੇਟਸ ਰਿਪੋਰਟ ਆ ਜਿਹੜੀ ਮੰਗੀ ਗਈ ਹੈ ਕਿ ਕਿੱਦਾਂ ਦੇ ਹਾਲਾਤ ਨੇ, ਕੀ ਇੱਥੇ ਸੀਮੈਂਟ ਪਲਾਂਟ ਜਿਹੜਾ ਲਗਾਇਆ ਜਾ ਸਕਦਾ ਜਾਂ ਨਹੀਂ। ਅਜਿਹੇ ਜਿਹੜੇ ਆ ਨੋਟਿਸ ਉਹ ਜਾਰੀ ਹੋਇਆ ਸਰਕਾਰ ਨੂੰ। ਤਾਂ ਪ੍ਰਸ਼ਾਸਨ ਦੇ ਲਈ ਵੱਡਾ ਜਿਹੜਾ ਇੱਕ ਚਰਚਾ ਦਾ ਵਿਸ਼ਾ ਇਹ ਨੋਟਿਸ ਬਣ ਗਿਆ, ਕਿਉਂਕਿ ਇੱਕ ਪਾਸੇ ਤਾਂ ਲੋਕ ਸਭਾ ਚੋਣਾਂ ਚੱਲ ਰਹੀਆਂ ਨੇ ਤੇ ਉੱਥੇ ਹੀ ਇਹ ਮੁੱਦਾ ਜਿਹੜਾ ਲੋਕਾਂ ਦੀ ਸਿਹਤ ਨਾਲ ਸਿੱਧਾ ਸਿੱਧਾ ਜੁੜਿਆ ਹੋਇਆ, ਉਸ ਨੂੰ ਲੈ ਕੇ ਸਮਾਜ ਸੇਵੀ ਮੈਡਮ ਨੇ ਜਿਹੜੇ ਸੇਖੋਂ ਉਹ ਸੁਪਰੀਮ ਕੋਰਟ ਪਹੁੰਚੇ ਨੇ ਤੇ ਉਹਨਾਂ ਦੇ ਇਸ ਅਪੀਲ ਤੇ ਜਿਹੜਾ ਇੱਕ ਨੋਟਿਸ ਆ ਉਹ ਜਾਰੀ ਹੋਇਆ। ਇਸ ਨੋਟਿਸ ਬਾਰੇ ਸੇਖੋਂ ਨੇ ਜਿਹੜੇ ਆ ਜਾਣਕਾਰੀ ਦਿੱਤੀ ਹੈ, ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬੇਸਿਕ ਹਾਈਲਾਈਟ ਇਸ਼ੂਜ਼ ਹੈਗੇ ਜੀ, ਇੰਨੀਆਂ ਇਲੀਗਲ ਕੰਸਟਰਕਸ਼ਨਸ ਹੋ ਰਹੀਆਂ ਸ਼ਹਿਰ 'ਚ, ਜਿੱਥੇ ਜੀ ਕਰਦਾ ਹੈ ਸਰਕਾਰੀ ਲੈਂਡ ਦੱਬ ਕੇ ਵੀ ਉੱਥੇ ਵੀ ਕੰਸਟਰਕਸ਼ਨ ਕਰ ਲੈਂਦੇ ਆ। ਅਸੀਂ ਇੰਨੀਆਂ ਕੰਪਲੇਂਟਾਂ ਕੀਤੀਆਂ, ਪਤਾ ਨਹੀਂ ਮਿਊਨਿਸਪਲ ਕਮੇਟੀ ਸੁੱਤੀ ਹੋਈ ਹੈ, ਰਿਹਾਇਸ਼ੀ ਨਕਸ਼ਾ ਪਾਸ ਕਰਾ ਕੇ ਕਮਰਸ਼ੀਅਲ ਕਰ ਦਿੰਦੇ। ਲੋਕੀ ਇਹ ਨਹੀਂ ਸੋਚਦੇ ਅਗਲੇ ਦਸ ਸਾਲਾਂ 'ਚ ਹੋਊ ਕੀ। ਇਨਕਰੋਚਮੈਂਟ ਇੰਨੀ ਹੋਈ ਹੈਗੀ, ਉਹਦਾ ਕੋਈ ਕਿਸੇ ਨੂੰ ਹਿਸਾਬ ਨਹੀਂ ਹੈਗਾ। ਦਰਖਤ ਇੰਨੇ ਕੱਟੇ ਗਏ ਹੈ ਵੀ ਹੁਣ Honourable Chief Justice Punjab Haryana High Court ਤੋਂ ਸਾਨੂੰ ਸਟੇ ਆਰਡਰ ਆਇਆ ਹੋਇਆ ਹੈਗਾ। ਅਸੀਂ ਹਾਲੇ ਲੜ ਰਹੇ ਉੱਥੇ ਲੜਾਈ, ਪਰ ਉਹ ਵੀ ਨਹੀਂ ਕੋਈ ਕਿਸੇ ਨੇ ਗੌਰ ਕੀਤੀ। ਹਾਲੇ ਵੀ ਦਰਖਤ ਕੱਟੀ ਜਾ ਰਹੇ ਆ ਜੀ, ਕੰਪਲੇਂਟਾਂ ਪਾ ਰਹੀਆਂ, ਕੋਈ ਐਕਸ਼ਨ ਨਹੀਂ ਹੁੰਦਾ। ਤੇ ਇੱਕ ਬੜੀ ਵੱਡੀ ਗੱਲ ਕਿਸੇ ਨੂੰ ਪਤਾ ਨਹੀਂ ਪਤਾ ਹੈ ਨਹੀਂ ਪਤਾ, ਇੱਥੇ ਇੱਕ ਸੀਮੈਂਟ ਪਲਾਂਟ ਆ ਰਿਹਾ ਸੀਗਾ, ਉਹ ਹੈਗੀ ਡੈਜ਼ਿਗਨੇਟਿਡ ਐਗਰੀਕਲਚਰਲ ਜ਼ੋਨ ਹੈ ਜੀ, ਖੇਤੀਬਾੜੀ ਦੀ, ਨੋਟੀਫਾਈਡ ਮਾਸਟਰ ਪਲਾਨ, ਜਿੱਥੇ ਆਪਣਾ ਲੱਡਾ ਕੋਠੀ ਪੁਲਿਸ ਟ੍ਰੇਨਿੰਗ ਸੈਂਟਰ ਹੈ, ਬਸੰਤ ਵੈਲੀ ਸਕੂਲ ਉਹਦੇ ਬਿਲਕੁਲ ਨਾਲ। ਦੋ ਸਾਲ ਪਹਿਲਾਂ ਲੱਗਿਆ। ਅਸੀਂ ਹੁਣ ਸੁਪਰੀਮ ਕੋਰਟ ਪਹੁੰਚ ਗਏ ਜੀ ਉਹਦੇ ਵਾਸਤੇ, ਤੇ ਆਨਰੇਬਲ ਸੁਪਰੀਮ ਕੋਰਟ ਤੋਂ ਆ ਆਰਡਰ ਆਇਆ ਹੋਇਆ ਹੈਗਾ ਜੀ, ਜਿਹਦੇ ਚ ਰਾਹਤ ਮਿਲੀ ਹੈ। ਇਸ ਤੋਂ ਬਾਅਦ ਅਸੀਂ ਬੋਲ ਨਹੀਂ ਸਕਦੇ। ਨੋਟਿਸ ਹੋ ਗਿਆ ਜੀ ਸਰਕਾਰ ਨੂੰ ਤੇ ਸ਼੍ਰੀ ਸੀਮੈਂਟ ਵਾਲਿਆਂ ਨੂੰ। ਪਰ ਇਹਦੇ ਜਿਹੜਾ ਵੱਡਾ ਰੋਲ ਅਸੀਂ
ਮੈਡਮ ਮੈਡਮ ਉਹਨਾਂ ਦਾ ਪਲਾਂਟ ਵਾਲਿਆਂ ਨੇ ਲਿਖ ਕੇ ਦੇ ਦਿੱਤਾ ਸੁਪਰੀਮ ਕੋਰਟ 'ਚ ਵੀ we have dropped the project.
ਨਹੀਂ ਨਹੀਂ ਜੀ, ਉਹਨਾਂ ਨੇ ਲਿਖਿਆ, ਅੰਡਰਟੇਕਿੰਗ ਦਿੱਤੀ ਵੀ ਅਸੀਂ ਕੁਝ ਕਰਨਾ ਨਹੀਂ। ਆਹ ਡਾਕਟਰ ਅਭਿਸ਼ੇਕ ਮਨੀ ਸਿੰਘ ਜੀ ਦਾ ਹਾਲੇ ਚੱਲ ਰਿਹਾ ਜੀ।
ਨਹੀਂ, ਉਹਨਾਂ ਨੇ ਲਿਖ ਕੇ ਤਾਂ ਦੇ ਦਿੱਤਾ ਨਾ ਵੀ ਅਸੀਂ ਕੁਛ ਨਹੀਂ ਕਰ ਰਹੇ ਪ੍ਰੋਜੈਕਟ ਦਾ ਕੰਮ।
ਨਹੀਂ ਨਹੀਂ ਨਹੀਂ, ਉਹਨਾਂ ਨੇ ਅੰਡਰਟੇਕਿੰਗ ਦਿੱਤੀ ਹੈ ਡਾਕਟਰ ਸਿੰਘਵੀ ਨੇ, ਮਾਨਯੋਗ ਜਿਹੜਾ ਬੈਂਚ ਹੈ, ਉਹਨਾਂ ਨੇ ਉਹਨਾਂ ਨੂੰ ਅੰਡਰਟੇਕਿੰਗ ਦੇਤੀ, ਮੈਂ ਪੜ੍ਹ ਕੇ ਵੀ ਸੁਣਾ ਦਿੰਦੀ ਹਾਂ।
ਅੱਛਾ।
In the meantime, as stated by learner, learned Senior Counsel Doctor Abhishek Manu Singhvi and Mister Siddharth Dave, that they will not proceed further with the project. As such, we are not issuing any interim directions based on the statements given by the learned Senior Counsel.
ਉਹਨਾਂ ਨੇ ਕਹਿ ਦਿੱਤਾ ਨਾ ਵੀ ਅਸੀਂ ਅੱਗੇ ਫਰਦਰ ਪ੍ਰੋਸੀਡ ਨਹੀਂ।
ਜਿੰਨੀ ਦੇਰ ਤੱਕ ਕੇਸ ਨੋਟਿਸ ਹੈ ਐਂਡ ਨੋਟਿਸ ਉਹਨਾਂ ਨੇ ਸਰਵ ਹੋ ਗਿਆ ਸਾਰਿਆਂ ਨੂੰ, ਟੂ the government also, ਤੇ ਹੋ ਗਿਆ।
ਜਿੰਨੀ ਦੇਰ ਕੇਸ ਚੱਲਣਾ।
ਤੇ ਇਹਦੇ 'ਚ ਬੜਾ ਵੱਡਾ, ਵੀ are very, ਸਾਨੂੰ ਪੂਰਾ ਫੇਥ ਹੈ ਸੁਪਰੀਮ ਕੋਰਟ ਤੇ, ਬਟ ਇਹਦੇ 'ਚ lone battle against the state machinery and corporate powerhouse, the farmers, school children and residents' plight was brought to the knowledge of former Attorney General of India, Mister Mukul Rohatgi, senior advocate, who has very graciously agreed to represent their case in the Supreme Court to get justice. So the people of the area involved are deeply grateful to Rohatgi ji. Shri Mukul Rohatgi ji ਕੋਲ ਅਪਰੋਚ ਕੀਤਾ, ਜਿਹੜੇ ਸੀਨੀਅਰ ਐਡਵੋਕੇਟ ਹੈ, former Attorney General of India, ਵੀ ਆਹ ਮਸਲਾ ਹੈਗਾ ਜੀ, ਜੇ ਇੱਥੇ ਪਲਾਂਟ ਲੱਗ ਗਿਆ, ਇੱਥੇ ਫਾਰਮਰਸ ਵੀ ਹੋ ਜਾਣਗੇ, ਅਠਾਰਾਂ ਸੌ ਬੱਚਾ ਸਕੂਲ 'ਚ ਹੈ, ਪੁਲਿਸ ਟ੍ਰੇਨਿੰਗ ਸੈਂਟਰ ਅੱਗੇ, ਸੌ ਘਰ ਨਾਇਕ ਬਸਤੀ 'ਚ ਹੈ। ਉਹਨਾਂ ਨੇ ਐਗਰੀ ਕੀਤਾ ਤੇ ਉਹ ਪਹਿਲੀ ਪੇਸ਼ੀ ਤੇ ਪੇਸ਼ ਹੋਏ ਤੇ ਸਾਨੂੰ ਰਾਹਤ ਮਿਲੀ ਹੈ ਤੇ ਸਾਨੂੰ ਪੂਰਾ ਫੇਥ ਹੈ, ਉਹ ਕਿਉਂਕਿ ਦਿਲੋਂ ਕਰ ਰਹੇ ਹੈ, ਉਹ ਸਾਨੂੰ ਕਾਮਯਾਬੀ ਬਖਸ਼ਣਗੇ, ਜਸਟਿਸ ਦਿਵਾਉਣ। So this is the matter. ਫਿਰ ਅੱਗੇ ਜੀ ਮਿਊਨਿਸਪਲ ਕਮੇਟੀ ਇੱਥੇ ਸੰਗਰੂਰ, ਅਸੀਂ ਜਿਹੜੇ ਸਾਰੇ ਪੁਰਾਣੇ ਸ਼ਹਿਰ ਨਿਵਾਸੀ ਅਸੀਂ ਰੈਪਰੈਜ਼ੈਂਟ ਕਰ ਰਹੇ ਹਾਂ, ਜਿਹੜੇ ਵਿਚਾਰੇ ਹੋਰ ਕਹਿੰਦੇ ਸਾਡੀ ਪਹੁੰਚ ਕਿਤੇ, ਅਸੀਂ ਬੋਲੀਏ ਕਿਤੇ।
ਪੰਜਾਬ ਵਿੱਚ ਜਿੱਥੇ ਚੋਣਾਂ ਦਾ ਦੌਰ ਚੱਲ ਰਿਹਾ ਤਾਂ ਉੱਥੇ ਹੀ ਹਲਕਾ ਸੰਗਰੂਰ ਦਾ ਇੱਕ ਮਸਲਾ ਸੁਪਰੀਮ ਕੋਰਟ ਪਹੁੰਚਿਆ ਤੇ ਇਸ ਮਸਲੇ ਤੇ ਸੁਪਰੀਮ ਕੋਰਟ ਨੇ ਨੋਟਿਸ ਜਿਹੜਾ ਉਹ ਜਾਰੀ ਕਰ ਦਿੱਤਾ ਹੈ। ਤਾਂ ਜਿੱਥੇ ਇੱਕ ਪਾਸੇ ਚੋਣ ਪ੍ਰਚਾਰ ਪੂਰੇ ਸਿਖਰਾਂ ਤੇ ਚੱਲ ਰਿਹਾ ਤਾਂ ਉਧਰ ਅਹਿਮ ਮਸਲਾ ਜਿਹੜਾ ਉਹ ਸੁਪਰੀਮ ਕੋਰਟ 'ਚ ਪਹੁੰਚਿਆ ਹੋਇਆ, ਜਿਸ ਨੂੰ ਲੈ ਕੇ ਸੁਪਰੀਮ ਕੋਰਟ ਨੇ ਐਕਸ਼ਨ ਲੈਂਦਿਆਂ ਨੋਟਿਸ ਸਰਕਾਰ ਨੂੰ ਜਾਰੀ ਕੀਤਾ ਹੈ। ਤਾਂ ਦੱਸ ਦਈਏ ਕਿ ਹਲਕਾ ਧੂਰੀ ਦੇ ਪਿੰਡ ਲੱਡਾ ਕੋਠੀ 'ਚ ਇੱਕ ਸੀਮੈਂਟ ਦਾ ਪਲਾਂਟ ਲੱਗਣ ਜਾ ਰਿਹਾ ਹੈ, ਉਸ ਨੂੰ ਲੈ ਕੇ ਇੱਕ ਅਪੀਲ ਹੈ ਜਿਹੜੀ ਉਹ ਦਾਇਰ ਕੀਤੀ ਗਈ ਸੀ ਸੁਪਰੀਮ ਕੋਰਟ 'ਚ। ਤਾਂ ਉਸ ਮਸਲੇ ਨੂੰ ਲੈ ਕੇ ਸੁਪਰੀਮ ਕੋਰਟ ਨੇ ਹੁਣ ਨੋਟਿਸ ਹੈ ਜਿਹੜਾ ਉਕਤ ਪ੍ਰਸ਼ਾਸਨ ਨੂੰ ਜਾਰੀ ਕੀਤਾ ਹੈ। ਤਾਂ ਉੱਥੇ ਹੀ